ਕਸਬਾ ਭਿੰਡੀ ਸੈਦਾਂ ਦੇ ਲੱਗਦੇ ਸਰਹੱਦੀ ਪਿੰਡ ਭਿੰਡੀ ਔਲਖ ਦੇ ਗੁਰਦੁਆਰਾ ਦਮਦਮਾ ਸਾਹਿਬ ਵਿਖੇ ਕੇਅਰ ਪਲੱਸ ਹਸਪਤਾਲ ਚੋਗਾਵਾਂ ਵੱਲੋਂ ਫ੍ਰੀ ਮੈਡੀਕਲ ਕੈਂਪ ਬਾਬਾ ਮੁਖਤਿਆਰ ਸਿੰਘ ਦੀ ਅਗਵਾਈ ਹੇਠ ਲਗਾਇਆ ਗਿਆ। ਕੈਂਪ ਵਿੱਚ ਡਾਕਟਰ ਗੁਰਕਿਰਨ ਕੌਰ ਗਿੱਲ ਨੇ 250 ਦੇ ਕਰੀਬ ਮਰੀਜ਼ਾਂ ਦਾ ਫ੍ਰੀ ਮੈਡੀਕਲ ਚੈੱਕਅਪ ਕੀਤਾ ਅਤੇ ਫ੍ਰੀ ਦਵਾਈਆਂ ਵੀ ਦਿੱਤੀਆਂ। ਇਸ ਕੈਂਪ ਵਿੱਚ ਅੱਖਾਂ ਦੇ ਡਾਕਟਰ ਅਮਨ ਨੇ ਅੱਖਾਂ ਦੀ ਜਾਂਚ ਕੀਤੀ ਅਤੇ ਫ੍ਰੀ ਅੱਖਾਂ ਦੇ ਆਈ ਡ੍ਰੌਪ ਦਿੱਤੇ। ਇਸ ਮੌਕੇ ਗੁਰਦੁਆਰਾ ਦਮਦਮਾ ਸਾਹਿਬ ਦੇ ਮੁੱਖ ਸੇਵਾਦਾਰ ਬਾਬਾ ਮੁਖਤਿਆਰ ਸਿੰਘ ਵੱਲੋਂ ਸਮੂਹ ਆਈ ਹੋਈ ਟੀਮ ਨੂੰ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ। ਡਾਕਟਰ ਗੁਰਕਿਰਨ ਕੌਰ ਗਿੱਲ, ਡਾਕਟਰ ਸੁਭਾਸ਼ ਚੰਦਰ ਜੀ ਨੇ ਡਾਕਟਰ ਜਸਵੀਰ ਸਿੰਘ ਔਲਖ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ। ਇਸ ਮੌਕੇ ਡਾਕਟਰ ਮੁਖਤਿਆਰ ਸਿੰਘ, ਡਾਕਟਰ ਗੁਰਕਿਰਨ ਕੌਰ ਗਿੱਲ, ਡਾਕਟਰ ਸੁਭਾਸ਼ ਚੰਦਰ, ਡਾਕਟਰ ਅਮਨ ਸ਼ਰਮਾ ਅੱਖਾਂ ਦੇ ਮਾਹਿਰ ਅਤੇ ਡਾਕਟਰ ਕੋਮਲਜੀਤ ਕੌਰ ਔਲਖ ਅਤੇ ਸਟਾਫ ਦੇ ਵਿੱਚ ਸਿਮਰਨਜੀਤ ਸਿੰਘ ਧਾਰੀਵਾਲ, ਕਰਮਜੀਤ ਸਿੰਘ, ਸੰਦੀਪ ਸਿੰਘ, ਸਰਪੰਚ ਮਹਿੰਗਾ ਸਿੰਘ, ਮੈਂਬਰ ਬਲਵਿੰਦਰ ਸਿੰਘ, ਡਾਕਟਰ ਤਸਵੀਰ ਸਿੰਘ ਰਾਜੂ ਅਤੇ ਹੋਰ ਵੀ ਕਈ ਇਸ ਮੌਕੇ ਪਿੰਡ ਵਾਸੀ ਹਾਜ਼ਰ ਸਨ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਗੁਰਕਿਰਨ ਕੌਰ, ਜਨਾਨਾ ਰੋਗਾਂ ਦੇ ਮਾਹਿਰ ਡਾਕਟਰ। ਅਸੀਂ ਕੇਅਰ ਪਲੱਸ ਹਸਪਤਾਲ ਐਂਡ ਸਕੈਨਸ ਚੁਗਾਵਾਂ ਲੋਪੋਕੇ ਰੋਡ ਤੋਂ ਆਏ ਹਾਂ। ਅਸੀਂ ਅੱਜ ਦਮਦਮਾ ਸਾਹਿਬ ਪਿੰਡ ਭਿੰਡੀ ਔਲਖ ਵਿਖੇ ਕੈਂਪ ਲਗਾਇਆ ਹੈ, ਜਿਸ ਵਿੱਚ ਅਸੀਂ ਮੁਫਤ ਜਾਂਚ ਤੇ ਇਲਾਜ ਮਰੀਜ਼ਾਂ ਨੂੰ ਦਿੱਤਾ ਹੈ। ਇਹ ਕੈਂਪ ਵਿੱਚ ਕਰੀਬ 200 250 ਮਰੀਜ਼ ਸਾਡੇ ਕੋਲ ਆਏ ਹਨ। ਅਸੀਂ ਮੁਫਤ ਦਵਾਈਆਂ ਸਾਰੇ ਮਰੀਜ਼ਾਂ ਨੂੰ ਦਿੱਤੀਆਂ ਨੇ ਔਰ ਹੋਰ ਵੀ ਅੱਗੇ ਵੀ ਕਿਸੇ ਵੀ ਪ੍ਰਕਾਰ ਦੀ ਮਰੀਜ਼ਾਂ ਨੂੰ ਕੋਈ ਵੀ ਜਾਣਕਾਰੀ, ਕੋਈ ਵੀ ਇਲਾਜ ਲੈਣਾ ਹੋਵੇ ਤਾਂ ਸਾਡੇ ਹਸਪਤਾਲ ਕੇਅਰ ਪਲੱਸ ਹਸਪਤਾਲ ਐਂਡ ਸਕੈਨਸ ਚੁਗਾਵਾਂ ਲੋਪੋਕੇ ਰੋਡ ਵਿਖੇ ਆ ਸਕਦੇ ਨੇ, ਜਿੱਥੇ ਰੋਜ਼ਾਨਾ ਉਹਨਾਂ ਨੂੰ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ, ਅੱਖਾਂ ਦੇ ਡਾਕਟਰ ਔਰ ਬੱਚਿਆਂ ਦੇ ਡਾਕਟਰ ਮਿਲ ਸਕਦੇ ਹਨ ਔਰ ਉੱਥੇ ਹਰ ਪ੍ਰਕਾਰ ਦੇ ਟੈਸਟ ਔਰ ਅਲਟਰਾਸਾਊਂਡ ਐਂਡ ਐਕਸਰੇ ਕੀਤੇ ਜਾਂਦੇ ਹਨ।
ਮੈਂ ਡਾਕਟਰ ਸੁਭਾਸ਼ ਚੰਦਰ ਚੁਗਾਵਾਂ ਹਸਪੀਟਲ ਤੋਂ, ਕੇਅਰ ਪਲੱਸ ਹਸਪੀਟਲ ਤੋਂ ਆਇਆ ਅਤੇ ਅੱਜ ਆਪਾਂ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਭਿੰਡੀ ਔਲਖ ਵਿੱਚ ਕੈਂਪ ਲਗਾਇਆ, ਜੋ ਕਿ ਡਾਕਟਰ ਜਸਬੀਰ ਸਿੰਘ, ਡਾਕਟਰ ਗੁਰਕਿਰਨ ਜੀ ਦੀ ਰਹਿਨੁਮਾਈ ਦੇ ਹੇਠ ਲਗਾਇਆ ਗਿਆ ਹੈ ਅਤੇ ਅਸੀਂ ਅੱਜ ਇਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ, ਜਿਨ੍ਹਾਂ ਵਿੱਚ ਸਾਡੇ ਸਰਪੰਚ ਸਾਹਿਬ ਮਹਿੰਗਾ ਸਿੰਘ ਜੀ, ਮੈਂਬਰ ਪੰਚ ਬਲਵਿੰਦਰ ਸਿੰਘ ਜੀ ਅਤੇ ਡਾਕਟਰ ਜਸਵੀਰ ਜੀ ਅਤੇ ਉਹਨਾਂ ਦੇ ਮੈਡਮ ਕੋਮਲਜੀਤ ਜੀ ਅਤੇ ਬਾਬਾ ਮੁਖਤਾਰ ਸਿੰਘ ਜੀ, ਉਹਨਾਂ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਥੱਲੇ ਸਾਡਾ ਜਿਹੜਾ ਕੈਂਪ ਬਹੁਤ ਵਧੀਆ ਲੱਗਾ ਹੈ।